ਅੱਛਾ, ਤੂੰ ਬੋਲੇਗੀ ਮੈਨੂੰ ਹੈ ਵੀ ਕਾਲੇ ਨੂੰ ਝੂਠ ਕਿਉਂ ਬੋਲਿਆ ਜਾਂ ਸੱਚ ਕਿਉਂ ਬੋਲਿਆ ਹੈ? ਚਾਹੁੰਦੀ ਆ ਤੂੰ ਇਹਦੇ ਮੈਂ ਜ਼ਮੀਨ ਨਾ ਕਰਾਵਾਂ ਹੈ? ਗੱਲ ਸੁਣ ਲੈ ਮੇਰੀ, ਇਹਦਾ ਕੱਲ ਦਾ ਫੋਨ ਚੱਕਣਾ ਸਾ
ਸੁਖ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੇ ਨਾ ਮਾਰੋ ਤੁਸੀਂ।
ਨਾ ਤੂੰ ਐਂ ਠੀਕ ਹੋਈ ਹੈਗੀ ਹੈ? ਕਰਾਏਗੀ ਭਰਾ ਦੇ ਨਾਲ ਜ਼ਮੀਨ ਹੈ ਭਰਾ? ਦੇਖ ਮਾਂ, ਜਿਹਦਾ ਪਿਆਰ ਨਾਲ ਮੰਨ ਗਈ ਮੰਨ ਗਈ, ਠੀਕ ਆ? ਨਹੀਂ ਕਾਗਜ਼ ਪੱਤਰ ਕਰਾ ਕੇ ਰੁਪਈਏ ਰੁਪਈਏ ਖਵਾ ਦਾਂਗੇ, ਕੋਈ ਗੱਲ ਨਹੀਂ ਕਿਸੇ ਨੂੰ, ਠੀਕ ਆ? ਕਰ ਲਾਂਗੇ ਬੰਦਾ ਵਿੱਚ ਇਹ ਤੋਂ ਕਰਾ ਕੇ ਸਹਿਣ, ਗੱਡੀ ਚੜ ਦਾਂਗੇ ਇਹਨੂੰ, ਆਪੇ ਮੇਰੇ ਨਾਲ ਚੜ ਜੂ ਜ਼ਮੀਨ। ਸੁਣ ਲਾ, ਭੂਆ ਅੱਗੇ ਜ਼ਬਾਨ ਨਾ ਖੋਲਦੀ, ਠੀਕ ਆ ਨਾ?
ਕਿਸਮਤ ਚੰਗੀ ਸੀ ਅੱਜ ਤੂੰ ਬਚ ਗਈ।
ਕਿਸਮਤ ਚੰਗੀ ਬਚ ਗਈ ਤੂੰ। ਨਾਲੇ ਗੱਲ ਸੁਣ ਮੇਰੀ, ਕੱਪੜੇ ਜਿਹੜੀ ਠੀਕ ਆ। ਅੱਛਾ, ਫਿਰ ਤੂੰ ਪਿਆਰ ਨਾਲ ਹੀ ਮੰਨਦੀ ਐ ਤੇ ਤਾਂ ਪ੍ਰਿਸ਼ਤੇ ਵੀ ਜਾਣਗੇ। ਆ ਜਾ ਅੰਦਰ ਚੱਲ ਤੂੰ।
ਕਾਲੇ ਵੀਰੇ, ਮੰਮੀ ਹੋਰੀ ਠੀਕ ਸੀਗੇ? ਜੇ ਤੁਸੀਂ ਗੱਡੀ ਤੇ ਆਏ ਸੀ ਤਾਂ ਮੰਮੀ ਨਾਲ ਹੀ ਲਿਆਉਂਦੇ।
ਉਹ ਤਾਂ ਭੈਣੇ ਮਾਂ ਕਹਿੰਦੀ ਫਿਰ ਘਰੇ ਵੀ ਨਹੀਂ ਸਰਦਾ, ਵੀ ਮੈਂ ਤਾਂ ਉੱਦੇ ਮਿਲਿਆ ਹੀ ਸੀ, ਹੁਣ ਤੁਸੀਂ ਭੈਣ ਭਰਾ ਆਉਣ ਜਾਣੀ ਕਰਨਾ ਤਾਂ ਛੇਤੀ ਆ ਜਿਓ।
ਅੱਛਾ ਵੀਰੇ, ਤੇ ਨਾਲ ਤੁਸੀਂ ਗੱਡੀ ਬਾਹਰ ਧੁੱਪ 'ਚ ਖੜਾਤੀ, ਅੰਦਰ ਛਾਵੇਂ ਤਾਂ ਲਾ ਦਿੰਦੇ।
ਚੱਲ ਮੈਂ ਆਖਿਆ ਭੈਣੇ ਦਸ ਮਿੰਟਾਂ ਪਿੱਛੇ ਕਿੱਧਰ ਗੇਟ ਖੋਲਦੇ ਫਿਰਾਂਗੇ, ਤੇ ਨਾਲੇ ਜੱਸੀ ਹੋਰਾਂ ਨੂੰ ਕਹਦੇ ਚਾਹ ਦੀ ਖੇਚਲਾ ਨਾ ਕਰਨਾ, ਆਪਾਂ ਨੇ ਚੱਲਣਾਗਾ ਛੇਤੀ, ਤਿਆਰ ਹੋ ਜਾ ਤੂੰ।
ਕੋਈ ਗੱਲ ਨਹੀਂ ਕਾਲੇ ਵੀਰੇ, ਇੰਨੀ ਅੱਚੂ ਹੀ ਨਾ ਕਰੋ, ਸੁੱਖ ਨੂੰ ਆ ਜਾਣ ਦਿਓ ਮਾੜਾ ਜਿਹਾ, ਹੁਣ ਮਿਲ ਕੇ ਹੀ ਵਗ ਚੱਲਾਂਗੇ।
ਚੱਲ ਕੋਈ ਗੱਲ ਨਹੀਂ ਭੈਣੇ, ਹਜੇ ਤੂੰ ਤਿਆਰ ਹੋਏਂਗੀ ਇਤਨੇ ਬਾਈ ਸੁੱਖ ਆ ਜਾਊਗਾ, ਤਿਆਰ ਹੋ ਜਾ ਤੂੰ।
ਕੋਈ ਗੱਲ ਨਹੀਂ ਵੀਰੇ।
ਬਸ ਚਾਹ ਦੀ ਖੇਚਲਾ ਨਾ ਕਰਿਓ, ਜੱਸੀ ਹੋਰਾਂ ਨੂੰ ਕਹਿ ਦਿਓ, ਟਾਈਮ ਲੱਗ ਜੂ ਬਾਹਲਾ ਫਿਰ।
ਠੀਕ ਹੈ।
ਕੁੜੀਏ, ਇੱਧਰ ਕਿੱਧਰ ਜਾਂਦੀ ਆ ਤੂੰ?
ਮੰਮੀ ਜੀ, ਮੈਂ ਤਾਂ ਕਾਲੇ ਵੀਰੇ ਨਾਲ ਜਾਣ ਨੂੰ ਤਿਆਰ ਹੁੰਦੀ ਸੀ।
ਨਾ ਵੀਰਾ ਤਾਂ ਹੈ ਨਹੀਂ ਘਰੇ, ਤੂੰ ਹੀ ਤਿਆਰ ਹੋਣ ਲੱਗੀ ਬਿਨਾਂ ਪੁੱਛੇ ਉਸ ਤੋਂ।
ਸਹੀ ਗੱਲ ਆ ਕੁੜੀਏ, ਜੱਸੀ ਸਹੀ ਕਹਿੰਦੀ ਆ, ਮੁੰਡੇ ਨੂੰ ਆ ਜਾਣ ਦੇ, ਆਪ ਮਹਾਰੇ ਤੁਰਪੀ ਤੂੰ ਤਾਂ।
ਲੈ ਦੇਖ ਲੈ ਮੰਮੀ, ਚੱਕ ਕੇ ਮੂੰਹ ਤੁਰ ਪਈ ਸੀ, ਜੇ ਆਪਾਂ ਨਾ ਕਹਿੰਦੇ ਤਾਂ।
ਹਾਂ ਪੁੱਤ, ਇਹ ਤਾਂ ਜ਼ਮੀਨ ਕਾਲੇ ਦੇ ਨਾਂ ਕਰਾਉਣ ਨੂੰ ਕਾਹਲ ਹੋ ਰਹੀ ਐ ਇਹਨੂੰ।
ਲੈ ਮੰਮੀ, ਚਲ ਵੀਰਾ ਵੀ ਆ ਗਿਆ ਮੌਕੇ ਤੇ ਹੁਣ।
ਕਿੱਥੇ ਆਪਣੇ ਕਾਲਾ ਆ?
ਉਹ ਬੈਠਾ ਵੀਰੇ ਅੰਦਰ।
ਅੱਛਾ, ਤਿਆਰ ਤੇ ਨਹੀਂ ਹੋਏਗੀ ਅਜੇ ਉਹ?
ਹੁੰਦੀ ਸੀ ਵੀਰੇ ਤਿਆਰ, ਉਹ ਤਾਂ ਮੰਮੀ ਨੇ ਤਾਂ ਰੋਕਤੀ ਤਾਂ ਹਟ ਗਈ ਉਹ।
ਹੁਣ ਤਾਂ ਪੁੱਤ ਮੈਨੂੰ ਵੀ ਨਹੀਂ ਪੁੱਛਿਆਗਾ, ਉਹ ਤਾਂ ਤਿਆਰ ਹੋਣ ਲੱਗ ਗਈ ਸੀ ਅੰਦਰ, ਫਿਰ ਅਸੀਂ ਹਟਾਤੀ।
ਚੱਲ ਠੀਕ ਆ ਮਾਂ, ਮੈਂ ਕਰਦਾ ਕਾਲੇ ਨਾਲ ਜਾ ਕੇ ਅੰਦਰ ਗੱਲ।
ਪੁੱਤ ਨੂੰ ਜਾਣ ਨਾ ਦੇਈ ਚੰਗਾ, ਰੋਕ ਲਈ।
ਨਾ ਨਾ, ਕੋਈ ਗੱਲ ਨਹੀਂ ਮਾਂ।
ਠੀਕ ਆ ਪੁੱਤ।
ਚੱਲ ਸੁੱਖ ਵੀ ਆ ਗਿਆ।
ਹੋਰ ਠੀਕ ਆ ਵੀ ਕਾਲੇ?
ਠੀਕ ਹੈ ਬਾਈ, ਵਧੀਆ, ਤੂੰ ਸੁਣਾ?
ਹੋਰ ਘਰ ਬਾਰ ਸਾਰੇ ਠੀਕ ਸੀ?
ਸਾਰੇ ਵਧੀਆ ਬਾਈ, ਤੁਸੀਂ ਸੁਣਾਓ?
ਵਧੀਆ ਵਧੀਆ ਵੀਰੇ। ਮੈਂ ਵੀ ਅਰਸ਼ ਨੂੰ ਕਹੀ ਜਾਂਦਾ ਸੀਗਾ ਵੀ ਕਾਲੇ ਨੇ ਬਹੁਤ ਟਾਈਮ ਹੋ ਗਿਆ ਗੇੜੀ ਨਹੀਂ ਮਾਰਿਆ ਹੈਗਾ।
ਹਾਂ ਬਾਈ ਸੁੱਖ, ਕੰਮ ਧੰਦੇ 'ਚ ਟਾਈਮ ਹੀ ਨਹੀਂ ਲੱਗਿਆ, ਨਰਮਾ ਨੁਰਮਾ ਤੈਨੂੰ ਪਤਾ ਬੀਜਣ ਲੱਗ ਗਏ, ਹੁਣ ਵੀ ਕੰਮ ਜਿਹਾ ਸੀ ਥੋੜਾ ਜਿਹਾ, ਮੈਂ ਕਿਹਾ ਚੱਲ ਅਰਸ਼ ਨੂੰ ਮੈਂ ਲੈ ਆਵਾਂ।
ਅੱਛਾ ਬਈ ਹਰਸ਼, ਤੂੰ ਮੈਨੂੰ ਦੱਸੀ ਨਹੀਂਗਾ ਵੀ ਤੇਰਾ ਭਰਾ ਤੈਨੂੰ ਲੈਣ ਆਊਗਾ।
ਸੁਖ, ਮੈਨੂੰ ਤਾਂ ਐਂ ਸੀਗਾ ਵੀ ਕਾਲੇ ਵੀਰ ਨਾਲ ਤੁਹਾਡੀ ਗੱਲ ਹੋ ਗਈ ਹੋਣੀ ਹੈ।
ਨਾ, ਮੈਨੂੰ ਤਾਂ ਕਾਲੇ ਨੇ ਕੋਈ ਫੋਨ ਨਹੀਂ ਲਾਇਆ ਹੈਗਾ, ਭਾਵੇਂ ਪੁੱਛ ਲਾ ਤੂੰ।
ਮੈਂ ਤਾਂ ਆਖਿਆ ਕਿਤੇ ਬਾਈ ਅਰਸ਼ ਨੇ ਦੱਸਤਾ ਹੋਣਾ, ਮੈਂ ਫੋਨ ਕਰਤਾ ਸੀ ਨਾ ਅਰਸ਼ ਨੂੰ ਵੀ ਲੈਣ ਆਉਂਗਾ ਮੈਂ।
ਫੋਨ ਦੀ ਤਾਂ ਕਾਲੇ ਬਈ ਕੋਈ ਗੱਲ ਨਹੀਂ, ਚਾਹੇ ਤੂੰ ਹਰਸ਼ ਨੂੰ ਵੀ ਫੋਨ ਕਰਕੇ ਲੈ ਜਾਂਦਾ, ਚਾਹੇ ਫੋਨ ਵੀ ਨਾ ਕਰਦਾ ਲੈ ਜਾਂਦਾ, ਪਰ ਉਹੀ ਗੱਲ ਤੇਰੀ ਭਕਾਈ ਹੋ ਗਈ ਹੁਣ।
ਪਕਾਈ ਕਿਵੇਂ ਬਾਈ? ਮੈਨੂੰ ਤਾਂ ਅਰਸ਼ ਨੇ ਦੱਸਿਆ ਨਹੀਂ ਕੁਛ।
ਬਈ ਹਰਸ਼ ਨੂੰ ਤੁਹਾਨੂੰ ਕੀ ਪਤਾ ਗਾ ਖੇਤ ਬੰਨੇ ਦੇ ਕੰਮ ਦਾ ਹਨਾ? ਅਸੀਂ ਖੇਤ ਕੰਪਿਊਟਰ ਕਰਾ ਲਵਾਉਣਾਗਾ, ਉਹ ਥੱਲੇ ਤਿੰਨ ਕਿੱਲੇ ਨੇ ਜਿਹੜੇ ਮੇਰੇ, ਉਹ ਸਮਾਰਨੇ ਐਵੇਂ ਕੰਪਿਊਟਰ ਕਰਾ ਲਾ ਕੇ। ਹੁਣ ਮੈਨੂੰ ਕੰਪਿਊਟਰ ਕਰਾ ਮਿਲ ਗਿਆ, ਅਸੀਂ ਬਾਹਣ ਸਮਾਰਨ ਲੱਗ ਗਏ ਹੁਣ।
ਅੱਛਾ ਬਾਈ ਯਾਰ, ਫਿਰ ਮੇਰਾ ਵੀ ਕੰਮ ਬਾਈ ਬੜਾ ਜ਼ਰੂਰੀ ਸੀ, ਜੇ ਲੈ ਜਾਂਦਾ ਡੰਗਾ ਤਾਂ ਦੇਖ ਲਓ।
ਨਹੀਂ ਬਾਈ ਕਾਲੇ ਯਾਰ, ਜੇ ਸਰਦਾ ਦਾ ਸਾਰ ਲੈਂਦਾ ਮੈਂ, ਤੈਨੂੰ ਪਤਾ ਜੱਸੀ ਦਾ ਵੀ ਨਾ ਕਦੋਂ ਵਗ ਜੇ ਨਾ ਕਦੋਂ ਆ ਜੇ ਸੀਰਾ, ਤੇ ਮਾਂ ਤੋਂ ਉਦੋਂ ਕੰਮ ਨਹੀਂ ਹੁੰਦਾ ਹੈਗਾ। ਹੁਣ ਪੰਜ ਸੱਤ ਬੰਦਿਆਂ ਦੀ ਰੋਟੀ ਭੇਜਣੀ ਖੇਤ ਯਾਰ, ਉਹ ਤਾਂ ਹਰਸ਼ੀ ਭੇਜਿਆ ਕਰੂਗੀ ਨਾ।
ਚੱਲ ਠੀਕ ਆ ਬਾਈ, ਫਿਰ ਦੇਖ ਲਓ ਤੁਸੀਂ।
ਕੋਈ ਗੱਲ ਨਹੀਂ ਕਾਲੇ ਵੀ, ਟੈਨਸ਼ਨ ਨਾ ਲੈ ਤੂੰ, ਠੀਕ ਆ? ਕਿਹੜਾ ਮਰਜ਼ੀ ਜ਼ਰੂਰੀ ਕੰਮ ਹੋਵੇ, ਠੀਕ ਆ, ਕੰਮ ਜਾਂ ਨਿਬੇੜ ਕੇ ਮੈਂ ਖੁਦ ਆ ਜਾਊਂ ਅਰਸ਼ ਨਾਲ, ਠੀਕ ਆ? ਮੈਂ ਲੈ ਆਊਂ ਅਰਸ਼ ਨੂੰ ਨਾਲ।
ਚਲੋ ਤਾਂ ਬਾਈ ਠੀਕ ਆ ਗੱਲ ਤੇਰੀ ਵੀ, ਇਹ ਵੀ ਸੋਮਵਾਰ ਤੱਕ ਆਪਣਾ ਕੰਮ ਜ਼ਰੂਰੀ ਸੀਗਾ।
ਕੋਈ ਗੱਲ ਨਹੀਂ ਕਾਲੇ ਵੀਰੇ, ਮੈਂ ਦੋ ਦਿਨਾਂ ਚ ਕੰਮ ਨਿਬੇੜ ਦੂੰ, ਠੀਕ ਆ? ਤੈਨੇ ਮੈਂ ਤਾਂ ਐਂ ਕਹਿ ਤੂੰ ਆਇਆਂਗਾ, ਤੂੰ ਰਹਿ ਦੋ ਦਿਨਾਂ।
ਬਾਈ ਇੰਨੇ ਦਿਨ ਤੱਕ ਘਰੇ ਮਾਂ ਨੂੰ ਵੀ ਔਖਾ, ਮੈਥੋਂ ਰਿਹਾ ਨਹੀਂ ਜਾਣਾ। ਚੱਲ ਤੁਸੀਂ ਸੋਮਵਾਰ ਨੂੰ ਆ ਜਾਓ ਤੂੰ ਤੇ ਅਰਸ਼।
ਚੱਲ ਕੋਈ ਗੱਲ ਨਹੀਂ ਕਾਲੇ, ਜੇ ਨਹੀਂ ਰਹਿਣਾ ਤੇਰੀ ਮਰਜ਼ੀ ਆ, ਬਾਕੀ ਸੋਮਵਾਰ ਨੂੰ ਅਸੀਂ ਸਵੇਰੇ ਸੱਤ ਵਜੇ ਆ ਜਾਂਗੇ।
ਚੱਲ ਠੀਕ ਆ ਭੈਣੇ ਅਰਸ਼, ਜਿਵੇਂ ਬਾਈ ਨੇ ਕਹਿਤਾ ਉਵੇਂ ਕਰ ਲਿਓ। ਹੈਂ, ਇਹਦਾ ਵੀ ਸੋਮਵਾਰ ਨੂੰ ਹੀ ਕਰਾਵਾਂਗੇ ਕੰਮ।
ਲੈ ਆ ਗਿਆ ਪੁੱਤ?
ਹਾਂ ਮਾਂ।
ਅਰਸ਼ ਨਹੀਂ ਆਈ ਪੁੱਤ?
ਪਾਣੀ ਦਾ ਗਲਾਸ ਲਿਆ, ਦੱਸਦਾ ਤੈਨੂੰ ਮੈਂ।
ਲਿਆਉਣੀ ਆ ਪੁੱਤ। ਲੈ ਪੁੱਤ।
ਲਿਆ ਮਾਂ, ਬਹਿ ਜਾ ਮਾਂ, ਇੱਧਰ ਹੀ ਬਹਿ ਜਾ।
ਬੈਠੀ ਪੁੱਤ। ਹੁਣ ਦੱਸ ਪੁੱਤ, ਅਰਸ਼ ਕਾਹਤੋਂ ਨਹੀਂ ਆਈ ਹੈਗੀ?
ਤੂੰ ਟੈਨਸ਼ਨ ਨਾ ਲੈ ਮਾਂ, ਉਹ ਤਾਂ ਸੁੱਖ ਨੇ ਕਹਿਤਾ ਮੈਨੂੰ, ਕਹਿੰਦਾ ਦੋ ਕੁ ਦਿਨਾਂ ਦਾ ਕੰਮ ਆ, ਉਹੀ ਤੇਰੇ ਵਾਲੀ ਗੱਲ, ਕਹਿੰਦਾ ਮੈਂ ਆਪ ਆਊਂ ਨਾਲ, ਆਪ ਕੰਮ ਕਰਾਊਂ ਸਾਰਾ। ਹੋਰ ਮੈਂ ਤਾਂ ਉਹੀ ਸੰਗੀ ਗਿਆ, ਮੈਂ ਕਿਹਾ ਕਿਵੇਂ ਜੇ ਗੱਲ ਛੇੜਾਂਗੇ। ਉਹਨੇ ਤਾਂ ਪੂਰੀ ਗੱਲ ਵੀ ਨਹੀਂ ਪੁੱਛੀ ਮੈਨੂੰ ਵੀ ਕੰਮ ਕੀ ਆ। ਮੈਂ ਆਖਿਆ ਬਾਈ ਜ਼ਰੂਰੀ ਕੰਮ ਆ, ਉਹ ਕਹਿੰਦਾ ਕੋਈ ਚੱਕਰ ਨਹੀਂ, ਨਹੀਂ ਬਾਹਲੇ ਬੰਦੇ ਭੇਤ ਜਾ ਲਈ ਜਾਂਦੇ ਆ।
ਲੈ ਪੁੱਤ, ਮੈਂ ਤੈਨੂੰ ਕਿਹਾ ਤਾਂ ਹੈਗਾ ਤੀ, ਉਹ ਤਾਂ ਬਾਹਲੀ ਚੰਗੇ ਨੇ, ਨਾਲੇ ਦੋ ਦਿਨਾਂ ਨਾਲ ਕੁਝ ਨਹੀਂ ਹੁੰਦਾ ਹੈਗਾ।
ਹਾਂ ਮਾਂ, ਸਹੀ ਗੱਲ ਆ ਤੇਰੀ। ਚੱਲ ਵਿਚਾਰੀ ਆਪਣੀ ਅਰਸ਼ ਤਾਂ ਸੌਖੀ ਆ ਨਾ, ਤੇ ਬਾਕੀ ਕੰਮ ਆਪਣਾ ਉਹ ਸੋਮਵਾਰ ਨੂੰ ਕਰਾ ਕੇ ਜਾਊਗਾ ਆਪੀ ਸੁੱਖ, ਤੂੰ ਟੈਨਸ਼ਨ ਨਾ ਲਈ। ਬਾਕੀ ਮੈਂ ਖੇਤ ਬੰਨੇ ਦਾ ਦੇਖ ਲੈਣਾ ਹੁਣ ਜਾ ਕੇ, ਚਾਹ ਬਣਾ ਦੇ ਮੈਨੂੰ ਘੁੱਟ ਕੁ।
ਚੰਗਾ ਪੁੱਤ, ਆ ਗਲਾਸ ਫੜਾ ਦੇ ਮੈਨੂੰ, ਨਾਲੇ ਢੂਹੀ ਸਿੱਧੀ ਕਰ ਲੈ, ਥੱਕਿਆ ਆਇਆ। ਮੈਂ ਚਾਹ ਦੀ ਘੁੱਟ ਕਰਦਾ ਤੇਰੀ।
ਚੰਗਾ ਮੈਂ ਬਣਾ।
ਉਹ ਚਾਹ ਲਿਆ, ਅੱਧਾ ਘੰਟਾ ਹੋ ਗਿਆ ਬੈਠੇ ਨੂੰ ਮੈਨੂੰ। ਜੇ ਵੀ ਐਂ ਕਰਾਂ ਯਾਰ ਮੈਂ, ਜੇ ਲਿਮਟ ਜੀ ਇਹਦੇ ਨਾਲ ਦੋ ਕਿੱਲਾਂ ਦੀ ਬਣਦੀ ਕਰਾ ਲੈਂਦੇ ਆ, ਹਰਸ਼ ਨੂੰ ਤੋਰਾ ਫੇਰੀ ਜਾਗਾ, ਤੋਰਾ ਫੇਰੀਆ ਕਰਕੇ ਨਾਲ ਲਿਮਟ ਕਰਾ ਲੈਣਾਗਾ, ਪੈਸੇ ਕਢਾ ਲੈਣਾ ਮੈਂ, ਪੰਜ ਛੇ ਲੱਖ ਨਿਕਲਿਆ ਹੋਊਗਾ ਤੇ ਮੁੜ ਕੇ ਤਿੰਨ ਚਾਰ ਸਾਲ ਭਰਦੇ ਨਹੀਂਗੇ ਤੇ ਡਿਫਾਲਟਰ 'ਚ ਪੈ ਜਾਊਗਾ ਉਹ, ਮੁੜ ਕੇ ਨਾ ਕਾਲੇ ਦਾ ਵੇਖੀ। ਉਹ ਲੈ ਆ ਹੁਣ ਤਾਂ ਝੂਠ ਪਾ ਤੇਰੀਆਂ ਚ, ਘੰਟਾ ਹੋ ਗਿਆ ਆ ਬਰਫ ਦੀ ਚਾਹ ਚੱਕੀ ਫਿਰਦੀ ਹੈਗੀ।
ਆਲੂ ਚਾਹ। ਕੀ ਹੋ ਗਿਆ ਸੁਖ? ਚਾਹ ਤਾਂ ਮੈਂ ਹੁਣੇ ਬਣਾ ਕੇ ਲੈ ਕੇ ਆਈ ਸੀ।
ਆਹੋ, ਹੁਣੇ ਬਣਾ ਕੇ ਲੈ ਕੇ ਆਈ ਸੀ। ਨਾਲੇ ਮੇਰੀ ਗੱਲ ਸੁਣ, ਜੇ ਮੈਂ ਨਾ ਆਉਂਦਾ ਖੇਤੋਂ ਚੱਕ ਲਿਆ ਸੀ ਲੰਗੜ ਨਾਲ ਹੈ ਭਰਾ ਦੇ।
ਸੁਖ, ਫਿਰ ਮੈਂ ਹੋਰ ਕੀ ਕਰਦੀ? ਜਦੋਂ ਮੈਨੂੰ ਵੀਰਾ ਲੈਣ ਹੀ ਆ ਗਿਆ, ਮੈਂ ਐਂ ਥੋੜੀ ਕਹਿੰਦੀ ਵੀ ਮੈਂ ਤੇਰੇ ਨਾਲ ਜਾਂਦੀ ਨਹੀਂ।
ਮੇਰੀ ਗੱਲ ਸੁਣ ਲੈ ਇੱਕ, ਜੇ ਮੈਂ ਤਾਂ ਬਿਨਾਂ ਪੁੱਛੇ ਪੇਕੇ ਨੂੰ ਪੈਰ ਪੱਟ ਲੈਣਾ, ਹਿਸਾਬ ਨਾਲ ਕੀ ਬਣੂ ਤੇਰੇ ਨਾਲ। ਆਇਆ ਸੀ ਲੈਣ ਉਹ।
ਬਾਈ ਜੱਸੀ, ਮਾਂ ਕਿੱਥੇ ਹੈਗੀ?
ਵੀਰੇ, ਉਹ ਤਾਂ ਪਸ਼ੂਆਂ ਕਨੀ ਫਿਰਦੀ ਆ ਮੰਮੀ।
ਉੱਗੀ ਮੈਂ ਤਾਂ ਸੁੱਖ ਨੂੰ ਕਹਿਣੀ ਆ ਬੜੇਵੇਂ ਤੇ ਖੜ ਲਿਆਊਗਾ।
ਮਾਂ ਕੀ ਕਰੀ ਜਾਨੀ ਆ?
ਮੈਂ ਤਾਂ ਪਤਾ ਆਹ ਗਾਂ ਨੂੰ ਦੇਖਦੀ ਸੀ, ਮੈਂ ਥੋੜਾ ਕੁ ਦਿਨ ਲਊਗੀ, ਤੂੰ ਲੈ ਤਾਂ ਬੜੇਵੇਂ ਤੇ ਲਾਏ ਗੁੜ ਲਾਏ ਖੜ ਲਿਆਈ।
ਆ ਤਾਂ ਮਾਂ ਛੱਡ ਤੂੰ, ਤੂੰ ਮੇਰੀ ਗੱਲ ਸੁਣ।
ਹਾਂ ਪੁੱਤ, ਦੱਸ ਕੀ ਗੱਲ ਹੋ ਗਈ?
ਮੈਂ ਤਾਂ ਮਾਂ ਤੈਨੂੰ ਐਂ ਕਹਿਣਾ, ਜਿਹੜੇ ਹਰਸ਼ ਦੇ ਨਾਲ ਨਹੀਂ ਦੋ ਕਿੱਲੇ ਬਣਦੇ, ਆਪਾਂ ਤੋਰਾ ਫੇਰਾ ਕਰਾ ਕੇ ਉਹ ਲਿਮਟ ਕਰਾ ਲਈਏ ਜੀ।
ਇਹ ਤਾਂ ਪੁੱਤ ਸਭ ਤੋਂ ਵਧੀਆ ਗੱਲ ਆ। ਮੈਂ ਤਾਂ ਐਂ ਸਿਆਪਾ ਲਿਫਟ ਕਰਾ ਲੈਂਦੇ ਆ, ਤੇ ਜੇ ਨਾ ਪੈਸੇ ਭਰੇ ਗਏ ਬੈਂਕ ਵਾਲਿਆਂ ਦੇ, ਨਾ ਕਾਲੇ ਦੇ ਨਾ ਹੋਵੇ।
ਹਾਂ ਮਾਂ, ਉਹੀ ਤਾਂ ਮੈਂ ਸੋਚਿਆਗਾ, ਆਪ ਹੀ ਫਸੇ ਹੋਏ ਵੇਚਣਗੇ ਬਣ ਤੇ ਪੈਸੇ ਸਾਰੇ ਆਪਾਂ ਲਿਆਵਾਂਗੇ ਜਦੋਂ ਹਰਸ਼ ਦੇ ਨਾਂ ਹੋਊਗਾ ਬਣ।
ਹਾਂ ਪੁੱਤ। ਪੁੱਤ ਆ ਪਰਛ ਨੂੰ ਕਿਵੇਂ ਮਨਾਵਾਂਗੇ, ਐ ਤਰੀਕਾ ਸੋਚਿਆ ਕੋਈ?
ਦੇਖ ਮਾਂ, ਜਿਹਦਾ ਪਿਆਰ ਨਾਲ ਮੰਨ ਗਈ ਮੰਨ ਗਈ, ਠੀਕ ਆ? ਨਹੀਂ ਕਾਗਜ਼ ਪੱਤਰ ਕਰਾ ਕੇ ਰੁਪਈਏ ਰੁਪਈਏ ਖਵਾ ਦਾਂਗੇ, ਕੋਈ ਗੱਲ ਨਹੀਂ ਕਿਸੇ ਨੂੰ, ਠੀਕ ਆ? ਕਰ ਲਾਂਗੇ ਬੰਦਾ ਵਿੱਚ, ਇਹ ਤੋਂ ਕਰਾ ਕੇ ਸਹਿਣ ਗੱਡੀ ਚੜ ਦਾਂਗੇ ਇਹਨੂੰ, ਆਪ ਹੀ ਮੇਰੇ ਨਾਲ ਚੜ ਜੂ ਜ਼ਮੀਨ।
ਠੀਕ ਆ ਪੁੱਤ, ਚੱਲ।
ਹਾਂ ਆ ਜਾ।
ਕੋਈ ਨਾ, ਦੇਖੀਏ ਲਾ ਕੇ ਅੱਠ ਵਜਣ ਵਾਲੇ ਆ, ਤੁਰ ਪਏ ਹੋਣੇ ਮੇਰੇ ਹਿਸਾਬ ਨਾਲ ਤਾਂ।
ਕਾਲੇ ਵੀਰੇ ਦਾ ਫੋਨ।
ਹੈਲੋ, ਫੋਨ ਨਾ ਚੱਕੀ, ਇੱਕ ਮਿੰਟ ਰੱਖ ਦੇ ਫੋਨ, ਠੀਕ ਆ? ਆ ਗਿਆ ਮੈਂ ਪੱਕਾ, ਹੁਣ ਖਾਤਰ ਫੋਨ ਲਾਉਂਦਾ ਹੁਣ ਆਹ। ਹੈਲੋ, ਹਾਂ ਬਾਈ ਕਰੇ। ਹਾਂ ਹਾਂ ਬਾਈ, ਬਸ ਤੁਰਦੇ ਸੀਗੇ ਯਾਰ, ਕੱਪੜੇ ਪਾ ਰੱਖੇ ਸੀ, ਤੇਰੀ ਭੈਣ ਵੀ ਤਿਆਰ ਹੋ ਰਹੀ ਸੀਗੀ। ਉਹ ਤਾਂ ਨਾ ਬਾਈ ਯਾਰ ਪ੍ਰੋਬਲਮ ਹੋ ਗਈ ਕੋਈ, ਉਹ ਤਾਂ ਨਾ ਆਪਣੀ ਭੂਆ ਦੀ ਕੁੜੀ ਵਿਆਹੀ ਸੀ ਯਾਰ। ਹਾਂ, ਉਹਦੀ ਨਾ ਸੱਸ ਪੂਰੀ ਹੋ ਗਈ ਯਾਰ। ਹਾਂ ਹਾਂ ਬਾਈ, ਤਾਂ ਦਿੱਕਤ ਆ ਗਈ। ਹੁਣ ਮੈਂ ਤੇ ਹਰਸ਼ ਤੇ ਮੇਰੀ ਮਾਂ ਉਧਰ ਜਾਂਦੇ ਆ ਸਾਰੇ। ਊਂ ਤਾਂ ਬਈ ਆਪਣੀ ਦੂਰ ਦੀ ਰਿਸ਼ਤੇਦਾਰੀ ਸੀ ਯਾਰ ਉਹ, ਪਰ ਮੇਰਾ ਬਾਹਲਾ ਕਰਦੀ, ਸਗੀਆਂ ਭੈਣਾਂ ਨੂੰ ਵੀ ਵੱਧ ਵਰਤਦੀ ਸੀਗੀ। ਹਾਂ, ਤਾਂ ਕਿ ਬਾਈ ਯਾਰ ਮੇਰਾ ਸਰਦਾ ਨਹੀਂ ਨਾ, ਮੈਨੂੰ ਤਾਂ ਉਧਰ ਜਾਣਾ ਪਊ ਬਾਈ ਬਣ ਕੇ ਯਾਰ, ਗੁੱਸਾ ਨਾ ਕਰੀ ਚੰਗਾ। ਤੇ ਬਾਕੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਠੀਕ ਆ? ਸਾਨੂੰ ਫ੍ਰੀ ਹੋ ਜਾਂਦੇ, ਭੋਗ ਭਾਗ ਪੈ ਜਾਣ ਦੇ ਤੇ ਤੇਰਾ ਕੰਮ ਕਰਵਾ ਦਾਂਗੇ ਅਸੀਂ। ਹਾਂ ਚੱਲ ਠੀਕ ਆ ਬਾਈ, ਕੱਲ ਠੀਕ ਆ ਜਾਣੇ ਅਸੀਂ, ਲੇਟ ਹੋਈ ਜਾਂਦੇ ਬਾਹਰੇ, ਗੱਡੀ ਵਾਲਾ ਖੜਿਆ ਯਾਰ, ਉਹ ਹਾਰਨ ਮਾਰੀ ਜਾਂਦਾਗਾ। ਹਾਂ ਹਾਂ ਠੀਕ ਆ ਬਈ ਕਾਲੀ।
ਸੁੱਖ, ਤੁਸੀਂ ਕਾਲੇ ਵੀਰੇ ਨੂੰ ਝੂਠ ਕਾਹਤੋਂ ਬੋਲਿਆ?
ਅੱਛਾ ਤੂੰ ਬੋਲੇਗੀ ਮੈਨੂੰ ਹੈ ਵੀ ਕਾਲੇ ਨੂੰ ਝੂਠ ਕਿਉਂ ਬੋਲਿਆ ਜਾਂ ਸੱਚ ਕਿਉਂ ਬੋਲਿਆ ਹੈ? ਚਾਹੁੰਦੀ ਆ ਤੂੰ ਇਹਦੇ ਮੈਂ ਜ਼ਮੀਨ ਨਾ ਕਰਾਵਾਂ ਹੈ? ਗੱਲ ਸੁਣ ਲੈ ਮੇਰੀ, ਉਹ ਕੱਲ ਫੋਨ ਚੱਕਣਾ ਹਿਸਾਬ ਲਾ ਲਈ।
ਲੈ ਸੁੱਖ ਤੇ ਅਰਸ ਵੀ ਆਉਣ ਵਾਲੇ ਨੇ, ਦਵਾ ਦਵ ਲਾ ਦਾਂ ਰੋਟੀਆਂ, ਉਹ ਵੀ ਉਰੀ ਆ ਕੇ ਖਾਣਗੇ। ਕੀ ਕਹਿੰਦੇ ਪੁੱਤ ਅਰਸ ਹੋਰੀ, ਕਿੰਨਾ ਕੁ ਟਾਈਮ ਲੱਗੂਗਾ?
ਉਹ ਤਾਂ ਮਾਂ ਹੋਰ ਹੀ ਗੱਲ ਹੋ ਗਈ।
ਲੈ ਪੁੱਤ, ਖੈਰ ਤਾਂ ਹੈਗੀ ਐ, ਐਂ ਕੀ ਹੋ ਗਿਆ?
ਖੈਰ ਤਾਂ ਹੈਗੀ ਆ ਮਾਂ, ਉਹਦਾ ਦੀ ਭੂਆ ਦੀ ਕੁੜੀ ਦੀ ਸੱਸ ਮੁੱਕ ਗਈ ਮੌਕੇ ਤੇ। ਕਹਿੰਦਾ ਉਹ ਤਾਂ ਆਪ ਵਿਚਾਰਾ ਬਾਹਲਾ ਪਰੇਸ਼ਾਨ ਹੋਇਆ, ਕਹਿੰਦਾ ਲੈ ਮੈਂ ਤਾਂ ਕਾਲੇ ਨੂੰ ਜਵਾਨ ਦੇਈ ਬੈਠਾ ਸੀ, ਪਹੁੰਚਣਾ ਸੀ, ਜਮਾਂ ਤੁਰਨ ਵੇਲੇ ਮੌਕੇ ਤੇ ਫੋਨ ਆਇਆ।
ਅੱਛਾ ਪੁੱਤ, ਬਾਹਲਾ ਮਾੜਾ ਕੰਮ ਹੋਇਆ ਤਾਂ। ਚੱਲ ਕੋਈ ਨਹੀਂ ਪੁੱਤ, ਫਿਰ ਉਹਨਾਂ ਦੀ ਵੀ ਮਜਬੂਰੀ ਹੋ ਗਈ, ਤੇ ਨਾਲੇ ਤੂੰ ਰੋਟੀ ਖਾ ਕੇ ਕੋਈ ਹੋਰ ਕੰਮ ਕਰ ਲੈ ਫਿਰ ਅੱਜ।
ਚੱਲ ਠੀਕ ਆ ਮਾਂ, ਰੋਟੀ ਪਾ ਦੇ।
ਨਾ ਮੇਰੀ ਗੱਲ ਸੁਣ,
ਹਾਂ ਦੱਸੋ ਸੁੱਖ।
ਕਚਹਿਰੀ 'ਚ ਜਾਣਾ, ਠੀਕ ਆ? ਆਪਾਂ ਨੇ ਤਿਆਰ ਹੋ ਜਾ ਫਟਾਫਟ।
ਕਾਲੇ ਵੀਰੇ ਦਾ ਫੋਨ ਆਇਆ ਸੁੱਖ, ਕਾਲੇ ਵੀਰੇ ਨੇ ਬੁਲਾਇਆ ਕਿ ਆਪਾਂ ਨੂੰ?
ਕਿਹੜਾ ਕਾਲਾ ਵੀਰਾ? ਦੋ ਮਾਰੂ ਮੂੰਹ ਤੇ, ਚੌਵੀ ਘੰਟੇ ਕਾਲਾ ਵੀਰਾ ਕਾਲਾ ਵੀਰਾ। ਉਹ ਜਿਹੜੇ ਤੇਰੇ ਨਾਲ ਦੋ ਕਿੱਲੇ ਨੇ ਨਾ ਬਣਦੇ, ਉਹਦੇ ਤੇ ਲਿਮਟ ਕਰਾਉਣੀ ਹੈਗੀ, ਮੈਂ ਬੈਂਕ ਨਾਲ ਸਾਰੀ ਗੱਲ ਕਰ ਲਈ।
ਸੁੱਖ, ਉਹ ਮੇਰੇ ਵੀਰੇ ਦੀ ਜ਼ਮੀਨ ਹੈ, ਨਾਲ ਮੈਂ ਕਾਲੇ ਵੀਰੇ ਦੇ ਪੁੱਛੇ ਬਿਨਾਂ ਕਿਵੇਂ ਲਿਮਟ ਲੈਣ ਦੇ ਦਾਂ ਤੁਹਾਨੂੰ?
ਜ਼ਮੀਨ ਪਹਿਲਾਂ ਸੀ ਉਹਦੀ, ਠੀਕ ਆ, ਹੁਣ ਨਹੀਂ, ਹੁਣ ਉਹ ਜ਼ਮੀਨ ਤੇਰੀ ਹੈਗੀ। ਜੇ ਪਿਆਰ ਨਾਲ ਜਾਣਾ ਚੱਲ, ਨਹੀਂ ਸਾਨੂੰ ਲਿਜਾਣਾ ਆਉਂਦਾ।
ਕੁਛ ਮਰਜ਼ੀ ਕਰ ਲਓ ਸੁੱਖ, ਪਰ ਇਹ ਕੰਮ ਨਹੀਂ ਮੈਂ ਹੋਣ ਦੇਣਾ।
ਅੱਛਾ, ਫਿਰ ਤੂੰ ਪਿਆਰ ਨਾਲ ਹੀ ਮੰਨਦੀ ਐ, ਤੇ ਤਾਂ ਪ੍ਰਿਸ਼ਤੇ ਵੀ ਜਾਣਗੇ। ਆ ਜਾ ਅੰਦਰ ਚੱਲ ਤੂੰ, ਆ ਜਾ ਆ ਜਾ।
ਕੀ ਕਰਤਾ ਮੁੰਡਿਆਂ ਨੇ?
ਕਰਨਾ ਕੀ ਸੀ ਮਾਂ, ਇਹਨੂੰ ਕਿਹਾ ਸੀ ਕਚਹਿਰੀਆਂ ਜਾਣਾ, ਠੀਕ ਆ, ਜ਼ਮੀਨ ਦਾ ਉਹ ਕਰਾਉਣਾ, ਮੰਨਦੀ ਨਹੀਂ ਹੈਗੀ, ਜਾਂਦੀ ਨਹੀਂ ਹੈਗੀ ਮੇਰੇ ਨਾਲ।
ਅੱਛਾ ਪੁੱਤ, ਹੁਣ ਇਹਦਾ ਕੀ ਹੱਲ ਕਰੀਏ ਆਪਾਂ?
ਹੱਲ ਕੀ ਕਰਨਾ ਮਾਂ, ਲੈ ਕੇ ਆਣਾ ਅੰਦਰ, ਕਰਦਾ ਸਿੱਧੀ ਇਹਨੂੰ ਲਿਜਾ ਕੇ ਮੈਂ।
ਹਾਂ ਵੀਰੇ, ਕੁੱਟ ਕੁੱਟ ਦੇ ਛਿੱਲ ਲਾ ਦੇ ਅੱਜ ਤਾਂ।
ਹਾਂ ਭੈਣੇ, ਕਰਦਾ ਨਾ ਇੱਕ ਵਾਰ ਅੱਜ ਮੈਂ, ਚੱਲ ਨਹੀਂ ਤੂੰ ਤਾਂ ਕੀ ਨਹੀਂ ਮੰਨਦੀ ਹੈਗੀ।
ਸੁੱਖ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੇ ਨਾ ਮਾਰੋ ਤੁਸੀਂ।
ਨਾ ਤੂੰ ਐਂ ਠੀਕ ਹੋਈ ਹੈਗੀ ਹੈ, ਕਰਾਏਗੀ ਭਰਾ ਦੇ ਨਾਲ ਜ਼ਮੀਨ ਹੈ ਕਰਾਏਗੀ?
ਰੱਬਾ, ਮੈਂ ਤੇਰਾ ਕੀ ਮਾੜਾ ਕਰਿਆ ਸੀਗਾ ਜਿਹੜਾ ਤੂੰ ਮੇਰੇ ਇਹੋ ਜਿਹੇ ਬੰਦਿਆਂ ਨਾਲ ਵਾਹ ਪਾਤਾ? ਕਦੇ ਤਾਂ ਮੇਰਾ ਜੀ ਕਰਦਾ ਮੈਂ ਤਾਂ ਆਪਦਾ ਇੱਕ ਪਾਸਾ ਕਰ ਲਾਂ।
ਕੀ ਕਹਿੰਦੀ ਹੈ ਪੁੱਤ?
ਕਹਿਣਾ ਕੀ ਆ ਮਾਂ, ਪੱਥਰ ਤੇ ਬੂੰਦ ਪਈ ਜੇ ਨਾ ਪਈ, ਉਹ ਕੰਮ ਆ ਉਹਦਾ ਤਾਂ। ਕੁੱਟ ਕੁੱਟ ਜ਼ੋਰ ਲਾ ਲਿਆ, ਮੰਨਦੀ ਨਹੀਂ ਹੈਗੀ, ਕਹਿੰਦੀ ਮੈਂ ਨਹੀਂ ਜਾਂਦੀ ਹੈਗੀ ਤੁਹਾਡੇ ਨਾਲ।
ਕਮਾਲ ਹੈ ਵੀਰੇ, ਕਿੰਨੀ ਕੁੱਟਦੀ ਹੋ ਤੂੰ, ਫਿਰ ਵੀ ਨਹੀਂ ਮੰਨਦੀ ਉਹ।
ਉਹੀ ਤਾਂ ਗੱਲ ਆ ਭੈਣੇ, ਹੁਣ ਤਾਂ ਮਾੜਾ ਮੋਟਾ ਅਸਰ ਵੀ ਨਹੀਂ ਹੋਇਆ ਕੁੱਟ ਮਾਰਦਾ।
ਵੀਰੇ, ਆਪਾਂ ਨੂੰ ਉਹੀ ਕੰਮ ਕਰਨਾ ਪਊਗਾ ਜਿਹੜਾ ਆਪਾਂ ਨੇ ਉਸ ਦਿਨ ਸੋਚਿਆ ਸੀਗਾ।
ਉਹ ਕੰਮ ਤਾਂ ਭੈਣੇ ਕਰਨਾ ਪਊਗਾ, ਪਰ ਉਹ ਵੀ ਹੁਣ ਤਰੀਕੇ ਨਾਲ ਕਰਨਾ ਪਊਗਾ। ਹੁਣ ਮੈਂ ਤਾਂ ਹੋਰ ਨੂੰ ਸੋਚਿਆਗਾ।
ਹੋਰ ਕਿਵੇਂ ਪੁੱਤ?
ਦੇਖ ਮਾਂ, ਜੇ ਤਾਂ ਹੁਣ ਆਪਾਂ ਇਹਦਾ ਐਂ ਕੰਮ ਤਮਾਮ ਕਰਦੇ ਆ, ਆਪਣੇ ਹੱਥ ਕੁਝ ਨਹੀਂ ਲੱਗਣਾ ਹੈਗਾ, ਠੀਕ ਹੈ? ਕੋਈ ਜ਼ਮੀਨ ਇਹਦੇ ਨਾਂ ਗਈ, ਮੈਂ ਤਾਂ ਐਂ ਕਹਿਣਾਗਾ।
ਕੀ ਕਹਿਣਾ ਪੁੱਤ?
ਦੇਖ ਮਾਂ, ਕੋਈ ਵਿੱਚ ਵਿਚਾਲੇ ਬੰਦਾ ਪਾ ਕੇ ਨਾ ਕਰਕੇ ਲੱਖ ਡੇਢ ਲੱਖ ਰੁਪਈਆ ਮੈਂ ਕਾਗਜ਼ ਪੱਤਰ ਤਿਆਰ ਕਰਵਾ ਲੈਣਾ, ਠੀਕ ਆ? ਤੇ ਉਦੋਂ ਬਾਅਦ ਕਾਗਜ਼ਾਂ ਤੇ ਕਰਾ ਕੇ ਸਾਈਨ, ਉਦੋਂ ਬਾਅਦ ਗੱਡੀ ਚਾੜ ਦਾਂਗੇ ਇਹਨੂੰ। ਆਹੀ ਹੱਲ ਆ ਆਪਣੇ ਕੋਲ, ਹੋਰ ਕੋਈ ਹੱਲ ਨਹੀਂ।
ਠੀਕ ਆ ਪੁੱਤ, ਮੈਂ ਵੀ ਐਂ ਕਹਿੰਦੀ ਸੀ ਤੈਨੂੰ।
ਚੱਲ ਠੀਕ ਆ ਮਾਂ, ਅੰਦਰ ਪਈ ਆ, ਠੀਕ ਆ ਡਿੱਗੀ, ਆਪੇ ਉੱਠ ਕੇ ਆ ਜਾਊਗੀ, ਤੈਨੂੰ ਬੜਾ ਭੇਜ ਜਾਣਾ ਦਿਓ, ਠੀਕ ਆ? ਕਿਤੇ ਗੱਲਾਂ ਬਾਤਾਂ ਸਾਹਮਣੇ ਕਰੀ ਜਾਓ ਇਹਦੇ। ਮੈਂ ਜਾਣਾ, ਕਰਦਾ ਵਕੀਲ ਨਾਲ ਗੱਲ, ਠੀਕ ਆ?
ਚੰਗਾ ਪੁੱਤ, ਚੰਗਾ ਪੁੱਤ, ਜਾਇਆ ਪੁੱਤ ਤੂੰ।